ਇੱਕ ਇਹਨਾਂ ਨੇ ਭਗਵੰਤ ਮਾਨ ਜੀ ਬੋਲੇ ਸੀ ਕੱਚੇ ਮੁਲਾਜ਼ਮ ਪੱਕੇ ਕਰੇ। ਉਹਦੇ ਵਿੱਚ ਇੱਕ ਬੰਦਾ ਬੋਲਦਾ, ਕਹਿੰਦੇ ਜੀ ਤੋਂ ਕਿਸੇ ਪ੍ਰੈਸ ਰਿਪੋਰਟਰ ਨੇ ਪੁੱਛਿਆ ਵੀ ਤੁਸੀਂ ਕੱਚੇ ਮੁਲਾਜ਼ਮ ਪੱਕੇ ਕਰਦੇ, ਕਹਿੰਦਾ ਅਹ, ਭਗਵੰਤ ਮਾਨ ਜੀ ਦੇ ਬੋਲਣ ਦਾ ਸਟਾਈਲ ਉਹਨਾਂ ਦਾ, ਕਹਿੰਦਾ ਯਾਰ ਹੋਰ ਕੀ ਇਹਨਾਂ ਨੂੰ ਮੈਂ ਪੱਕਾ ਸੀਮਿੰਟ ਨਾ ਕਰਦਾ। ਮਤਲਬ ਇੱਕ ਇੱਕ ਮੰਤਰੀ ਦੀ ਬੋਲਣ ਦਾ ਸਟਾਈਲ ਦੇਖ ਲਓ। ਪਰ ਜੀ ਇਹਨਾਂ ਦੀ ਕਹਿਣ ਦੀਆਂ ਗੱਲਾਂ ਨੇ, ਇਹ ਵੱਡੇ ਵੱਡੇ ਫਲੈਕਸ ਲਗਾਤੇ, ਇੰਨੀ ਨੌਕਰੀ ਦਿੱਤੀ, ਉਹਨਾਂ ਚੋਂ ਤਰਤਾਲੀ ਬੰਦੇ ਸ਼ੋਅ ਕਰ ਦਿਓ ਸਾਨੂੰ। ਇਹਨਾਂ ਨੇ ਕੋਈ ਪੱਕੇ ਨਹੀਂ ਕੀਤੇ, ਕੋਈ ਨੌਕਰੀਆਂ ਦਿੱਤੀਆਂ, ਸਿਰਫ ਇੱਕ ਵੱਡੇ ਵੱਡੇ ਬੈਨਰ ਲਾ ਰੱਖੇ ਨੇ। ਜੇ ਇੰਨੇ ਸੱਚੇ ਨੇ ਫਿਰ ਲੋਕਾਂ ਵਿੱਚ ਆ ਕੇ ਬੋਲਦੇ ਕਿਉਂ ਨਹੀਂ? ਇਹਨਾਂ ਦੇ ਜਿਹੜਾ ਉਹਨਾਂ ਦਾ ਖੁਦ ਦਾ ਲਿਖਿਆ ਹੋਇਆ ਲੈਟਰ ਆ, ਕੋਰਟ ਦੇ ਵਿੱਚ ਪੇਸ਼ ਕੀਤਾ ਦੋ ਹਜ਼ਾਰ ਬਾਈ ਨੂੰ ਮਈ 'ਚ ਵੀ ਇਹਨਾਂ ਦੀ ਭਰਤੀ ਰੱਦ ਕੀਤੀ ਜਾਵੇ। ਮਤਲਬ ਕਿੱਥੋਂ ਤੱਕ ਝੂਠ ਬੋਲੋਗੇ? ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਜਿਹੜਾ ਤੁਸੀਂ ਵਾਅਦਾ ਕੀਤਾ ਸੀ। ਅਸੀਂ ਤਾਂ ਪਹਿਲਾਂ ਹੀ ਪੀੜਤ ਸੀ, ਮੈਂ ਤਾਂ ਤੇਰਾਂ ਸਾਲ ਤੋਂ ਪਹਿਲਾਂ ਹੀ ਦੁਖੀ ਸੀ। ਦੋ ਸਾਲ ਇਹਨਾਂ ਨੇ ਵਾਅਦਾ ਕੀਤਾ ਸੀ ਜਦੋਂ ਸੱਤਾ ਵਿੱਚ ਨਹੀਂ ਆਏ ਸੀ ਵੀ ਤੁਹਾਡੀ ਭਰਤੀ ਕਰਾਂਗੇ। ਅਸੀਂ ਤਾਂ ਤੇਰਾਂ ਸਾਲ ਤੋਂ ਪਹਿਲਾਂ ਦੁਖੀ ਸੀ, ਪਹਿਲਾਂ ਉਹ ਸਰਕਾਰਾਂ ਦੁਖੀ ਸੀ, ਤੀਜੀ ਜਿਹੜੀ ਅਸੀਂ ਆਪਦੇ ਸਿਰ ਤੇ ਬਿਠਾ ਲਈ, ਇਹਨਾਂ ਤੋਂ ਅਸੀਂ ਹੋਰ ਦੁਖੀ ਹੋ ਗਏ। ਇਹਨਾਂ ਤੇ ਜਾ ਕੇ ਸਾਡੀ ਜਮੀ ਜੜ ਵੱਢਤੀ। ਸਭ ਤੋਂ ਵੱਡੀ ਗੱਲ ਹੈ ਕਿ ਸਿਸਟਮ ਤੇ ਸਿਸਟਮ ਸਾਡਾ ਬਿਲਕੁਲ ਵੀ ਜ਼ੀਰੋ ਆ। ਮੈਂ ਕਹਿੰਦੀ ਹਾਂ ਪੰਜਾਬ ਦਾ ਸਿਸਟਮ ਬਿਲਕੁਲ ਜ਼ੀਰੋ ਆ। ਸੇਖੋਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹਨਾਂ ਨਾਲ ਗੱਲ ਕਰਨੀ ਤਾਂ ਬਹੁਤ ਦੂਰ ਦੀ ਗੱਲ ਆ। ਇਹ ਤਾਂ ਜਦੋਂ ਕੋਈ ਮਾ- ਨੇੜੇ ਕੋਈ ਅ, ਕੇਜਰੀਵਾਲ ਜੀ ਆਨੇ ਆਉਣਾ ਹੋਵੇ ਤੇ ਪੰਜਾਬ ਵਿੱਚ ਆਪਣੇ ਇੱਥੇ ਕ- ਭਗਵੰਤ ਮਾਨ ਜੀ ਦਾ ਕੋਈ ਪ੍ਰੋਗਰਾਮ ਹੋਏ, ਪਹਿਲਾਂ ਚੱਕ ਕੇ ਮੈਨੂੰ ਥਾਣੇ 'ਚ ਬਿਠਾ ਦਿੰਦੇ ਨੇ। ਫਿਰ ਉਹਨਾਂ ਨੂੰ ਸਵਾਦ ਆਇਆ ਨਾ ਜੋ ਦਿੱਲੀ ਦੀ ਪੁਲਿਸ ਨੇ ਚੱਕਿਆ ਉਹਨਾਂ ਨੂੰ। ਸਾਨੂੰ ਜਿਵੇਂ ਸਾਨੂੰ ਕੁੱਟਦੇ ਨੇ, ਸਾਡੇ ਸਿਰ ਤੋਂ ਚੁੰਨੀਆਂ ਲਾਹੁੰਦੇ ਨੇ ਕੁੜੀਆਂ ਦੇ, ਤੇ ਜਿਵੇਂ ਉਹਨਾਂ ਨੂੰ ਚੱਕਿਆ, ਮੈਂ ਸਾਨੂੰ ਤਾਂ ਬਹੁਤ ਖੁਸ਼ੀ ਹੋਈ, ਕਿਉਂਕਿ ਉਹਨਾਂ ਨੂੰ ਪਤਾ ਤਾਂ ਲੱਗੇ ਵੀ ਕੀ ਹੁੰਦਾ ਗਾ।
ਕੀਤੀ ਜਾਵੇ ਤਾਂ ਹਰੇਕ ਪਾਰਟੀ ਵੱਲੋਂ ਆਪਦੇ ਆਪਦੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਹਨ ਅਤੇ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਾਰ ਆਜ਼ਾਦ ਉਮੀਦਵਾਰ ਵੀ ਵੱਡੀ ਗਿਣਤੀ ਵਿੱਚ ਚੋਣ ਲੜਨ ਆਏ। ਆਜ਼ਾਦ ਉਮੀਦਵਾਰ ਦੀ ਗੱਲ ਕੀਤੀ ਜਾਵੇ ਤਾਂ ਬਲਵਿੰਦਰ ਸਿੰਘ ਸੇਖੋਂ, ਸਾਬਕਾ ਡੀਐਸਪੀ, ਜੋ ਕਿ ਹਰੇਕ ਮੁੱਦੇ ਨੇ ਜੋ ਸੰਗਰੂਰ ਸ਼ਹਿਰ ਦੇ ਜਾਂ ਪੰਜਾਬ ਦੇ ਨਸ਼ਿਆਂ ਦੇ ਹੋ ਗਏ ਤਾਂ ਜਾਂ ਬੇਰੁਜ਼ਗਾਰੀ ਦੇ ਹੋ ਗਏ, ਉਹ ਮੁੱਦੇ ਲਗਾਤਾਰ ਉਠਾਉਂਦੇ ਰਹਿੰਦੇ ਹਨ, ਤਾਂ ਉਹਨਾਂ ਵੱਲੋਂ ਵੀ ਇੱਥੇ ਕਾਗਜ਼ ਭਰੇ ਗਏ। ਜਿਸ ਦਿਨ ਕਾਗਜ਼ ਭਰੇ ਜਾਣੇ ਸੀ, ਉਸ ਦਿਨ ਕਈ ਉਮੀਦਵਾਰ ਇਹੋ ਜਿਹੇ ਸੀ ਜਿਹੜੇ ਕਿ ਆਜ਼ਾਦ ਟਿਕਟਾਂ, ਆਜ਼ਾਦ ਜੋ ਹੈ ਚੋਣ ਲੜਨ ਵਾਸਤੇ ਆਪਣੇ ਕਾਗਜ਼ ਭਰਨ ਆਏ ਸਨ, ਤਾਂ ਉਹਨਾਂ ਨੇ ਬਲਵਿੰਦਰ ਸਿੰਘ ਸੇਖੋਂ ਤੋਂ ਪ੍ਰਭਾਵਿਤ ਹੋ ਕੇ ਅ, ਉਹਨਾਂ ਨੂੰ ਆਪਣਾ ਸਮਰਥਨ ਦੇ ਦਿੱਤਾ। ਭਗਵੰਤ ਮਾਨ ਨੇ ਜਿਸ ਲੜਕੀ ਨੂੰ ਟੈਂਕੀ ਤੋਂ ਅਤੇ ਕੇਜਰੀਵਾਲ ਤੇ ਭਗਵੰਤ ਮਾਨ ਜਿਸ ਲੜਕੀ ਨੂੰ ਟੈਂਕੀ ਤੋਂ ਆਪਣੀ ਭੈਣ ਬਣਾ ਕੇ ਉਤਾਰਿਆ ਸੀ ਕਿ ਤੁਹਾਡੀ ਭੈਣ ਹੈ, ਸਾ- ਜਦੋਂ ਸਾਡੀ ਸਰਕਾਰ ਆ ਗਈ ਤਾਂ ਤੁਹਾਨੂੰ ਨੌਕਰੀ ਦੇਵਾਂਗੇ, ਉਹ ਸੀਪੀ ਸ਼ਰਮਾ ਲੜਕੀ ਸਾਡੇ ਨਾਲ ਮੌਜੂਦ ਹੈ। ਇਹਨਾਂ ਨੂੰ ਵੀ, ਇਹ ਵੀ ਆਪਣਾ ਜੋ ਹੈ ਅ, ਇਸ ਵਾਰ ਲੋਕ ਸਭਾ ਚੋਣਾਂ ਲੜਨ ਵਾਸਤੇ ਆਏ ਸਨ, ਲੇਕਿਨ ਇਹਨਾਂ ਨੇ ਵੀ ਆਪਣਾ ਜੋ ਸਮਰਥਨ ਹੈ ਅ, ਬਲਵਿੰਦਰ ਸਿੰਘ ਸੇਖੋਂ ਨੂੰ ਦੇ ਦਿੱਤਾ ਅਤੇ ਅੱਜ ਇਹਨਾਂ ਨੇ ਆਪਣਾ ਚੋਣ ਮੈਨੀਫੈਸਟੋ ਅ, ਜਾਰੀ ਕੀਤਾ ਹੈ। ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਅ, ਕੀ ਕਹਿਣਾ ਚਾਹੋਗੇ ਜੀ ਅੱਜ ਦੀ ਮੀਟਿੰਗ ਬਾਰੇ, ਕੀ ਕਹਿਣਾ ਚਾਹੋਗੇ?
ਸਰ ਸਤਿ ਸ਼੍ਰੀ ਅਕਾਲ। ਸਰ ਦੇਖੋ, ਅੱਜ ਦੀ ਮੀਟਿੰਗ ਲਈ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਇਹ ਇੱਕ ਸਰਕਾਰ ਲਈ ਜਾਂ ਅਸੀਂ ਆਜ਼ਾਦ ਉਮੀਦਵਾਰ ਇੱਕ ਮੰਚ ਤੇ ਇਕੱਠੇ ਹੋਏ ਹਾਂ, ਇੱਕ ਫਰੰਟ ਤਿਆਰ ਹੋ ਰਿਹਾ ਗਾ ਆਜ਼ਾਦ ਉਮੀਦਵਾਰ ਦਾ, ਕਿਉਂਕਿ ਜੇ ਸਰਕਾਰਾਂ ਤੋਂ ਅਸੀਂ ਤੰਗ ਆ ਚੁੱਕੇ ਹਾਂ, ਕਿਉਂਕਿ ਸਿਸਟਮ ਸਾਡਾ ਵਿਗੜ ਚੁੱਕਿਆ ਗਾ। ਜਿੱਥੋਂ ਇਹ ਕਹਿੰਦੇ ਨੇ ਅਸੀਂ ਬਿਆਲੀ ਹਜ਼ਾਰ ਨੌਕਰੀ ਦੇਤੀ, ਆਪ ਪਾਰਟੀ ਕਹਿੰਦੀ ਹੈ ਕਿ ਤਰਤਾਲੀ ਹਜ਼ਾਰ ਨੌ ਸੌ ਬਾਨਵੇਂ ਕੁਛ ਵੀ, ਤਰਤਾਲੀ ਹਜ਼ਾਰ ਹੀ ਲਗਾ ਲਓ ਹੈ ਨਾ, ਨੌਕਰੀ ਦੇ ਦਿੱਤੀ।
ਤਰਤਾਲੀ ਹਜ਼ਾਰ।
ਮੈਂ ਕਹਿੰਦੀ ਹਾਂ ਉਹਨਾਂ ਦੇ ਵਿੱਚੋਂ ਜਿਨ੍ਹਾਂ ਨੂੰ ਜੁਆਇਨਿੰਗ ਲੈਟਰ ਮਿਲੇ ਨੇ, ਇੱਕ ਜੁਆਇਨਿੰਗ ਲੈਟਰ ਮਿਲਣ ਤੋਂ ਬਾਅਦ, ਸਟੇਸ਼ਨ ਮਿਲਣ ਤੋਂ ਬਾਅਦ ਕੋਈ ਸੁਸਾਈਡ ਕਰ ਰਿਹਾ ਹੈਗਾ, ਕੋਈ ਟੈਂਕੀਆਂ ਤੇ ਚੜ੍ਹ ਰਿਹਾ, ਕੋਈ ਟਾਵਰਾਂ ਤੋਂ ਚੜ੍ਹ ਰਿਹਾ। ਵੀ ਇਦਾਂ ਦੀ ਕਿਹੜੀ ਨੌਕਰੀ ਮਿਲੀ ਹੈ ਜਿਹੜੇ ਜੁਆਇਨਿੰਗ ਲੈਟਰ ਮਿਲਣ ਤੋਂ ਬਾਅਦ ਤੁਹਾਡੇ ਐਂ ਹੋ ਰਿਹਾ? ਤਰਤਾਲੀ ਹਜ਼ਾਰ ਤੁਸੀਂ ਨੌਕਰੀ ਮਿਲ ਗਈ ਤੇ ਉਹ ਬੰਦੇ ਬ- ਸਾਹਮਣੇ ਕਿਉਂ ਨਹੀਂ ਆ ਰਹੇ? ਜੇ ਤੁਹਾਡਾ ਵਿਰੋਧ ਹੋ ਰਿਹਾ ਤੁਹਾਡੇ ਪੱਖ ਲਈ, ਉਹ ਬੰਦੇ ਵੀ ਤਾਂ ਆਉਣ। ਇਹਦਾ ਮਤਲਬ ਕਿਤੇ ਨਹੀਂ ਹੈਗੀ। ਇੱਕ ਇਹਨਾਂ ਨੇ ਭਗਵੰਤ ਮਾਨ ਜੀ ਬੋਲੇ ਸੀ ਕੱਚੇ ਮੁਲਾਜ਼ਮ ਪੱਕੇ ਕਰੇ, ਉਹਦੇ ਵਿੱਚ ਇੱਕ ਬੰਦਾ ਬੋਲਦਾ, ਕਹਿੰਦੇ ਜੀ ਤੋਂ ਕਿਸੇ ਪ੍ਰੈਸ ਰਿਪੋਰਟਰ ਨੇ ਪੁੱਛਿਆ ਵੀ ਤੁਸੀਂ ਕੱਚੇ ਮੁਲਾਜ਼ਮ ਪੱਕੇ ਕਰਦੇ, ਕਹਿੰਦਾ ਅਹ, ਭਗਵੰਤ ਮਾਨ ਜੀ ਦੇ ਬੋਲਣ ਦਾ ਸਟਾਈਲ ਉਹਨਾਂ ਦਾ, ਕਹਿੰਦਾ ਯਾਰ ਹੋਰ ਕਿਹਨਾਂ ਨੂੰ ਮੈਂ ਪੱਕਾ ਸੀਮੈਂਟ ਨਾ ਕਰਦਾ। ਮਤਲਬ ਇੱਕ ਇੱਕ ਮੰਤਰੀ ਦੀ ਬੋਲਣ ਦਾ ਸਟਾਈਲ ਦੇਖ ਲਓ। ਪੱਕਾ ਕਰਨ ਇੱਕ ਸਰਕਾਰੀ ਨੌਕਰੀ ਮਿਲੀ ਆ, ਪੱਕ- ਕੱਚੇ ਮੁਲਾਜ਼ਮ ਪੱਕੇ ਕੀਤੇ ਆ, ਤੁਸੀਂ ਉਹਨਾਂ ਨੂੰ ਜਿਹੜੇ ਗੌਰਮੈਂਟ ਦੇ ਸਾਰੇ ਭੱਤੇ ਮਿਲਦੇ ਤੁਸੀਂ ਦਿੱਤੇ ਨੇ? ਕੱਲੀ ਤਨਖਾਹਾਂ 'ਚ ਵਾਧਾ ਕਰਤਾ, ਜਿਹਨੂੰ ਸੱਤ ਹਜ਼ਾਰ ਮਿਲਦਾ ਸੀ ਉਹਨੂੰ ਦਸ ਹਜ਼ਾਰ ਕਰਤਾ, ਵੀ ਉਹਦੇ ਨਾਲ ਤਾਂ ਮੈਂ ਤੁਸੀਂ ਪ੍ਰਾਈਵੇਟ ਹੀ ਹੋ।
ਲੇਕਿਨ ਕੁਝ ਮੁਲਾਜ਼ਮ ਤਾਂ ਇਹੋ ਵੀ ਇਹੋ ਜਿਹੇ ਵੀ ਸੀ ਜਿਹੜੇ ਜਿਹੜੇ ਜਿਨ੍ਹਾਂ ਨੇ ਅੱਗੇ ਧਰਨਾ ਲਗਾਇਆ ਸੀ ਭਗਵੰਤ ਮਾਨ ਦੀ ਕੋਠੀ ਦੇ ਬਾਹਰ, ਕਿ ਉਹਨਾਂ ਨੂੰ ਤਾਂ ਉਹ ਸੈਲਰੀ ਵੀ ਨਹੀਂ ਵਧਾਈ ਸੀ।
ਹੁਣ ਤੁਸੀਂ ਮੈਨੂੰ ਦੇਖ ਲਓ, ਇਹ ਤਾਂ ਸਿਰਫ ਜੀ ਇਹਨਾਂ ਦੀ ਕਹਿਣ ਦੀਆਂ ਗੱਲਾਂ ਨੇ। ਇਹ ਵੱਡੇ ਵੱਡੇ ਫਲੈਕਸ ਲਗਾਤੇ, ਇੰਨੀ ਨੌਕਰੀ ਦਿੱਤੀ, ਉਹਨਾਂ ਚੋਂ ਤਰਤਾਲੀ ਬੰਦੇ ਸ਼ੋਅ ਕਰ ਦਿਓ ਸਾਨੂੰ। ਇਹਨਾਂ ਨੇ ਕੋਈ ਪੱਕੇ ਨਹੀਂ ਕੀਤੇ, ਕੋਈ ਨੌਕਰੀਆਂ ਨਹੀਂ ਦਿੱਤੀਆਂ, ਸਿਰਫ ਇੱਕ ਵੱਡੇ ਵੱਡੇ ਬੈਨਰ ਲਾ ਰੱਖੇ ਨੇ। ਜੇ ਇੰਨੇ ਸੱਚੇ ਨੇ ਫਿਰ ਲੋਕਾਂ ਵਿੱਚ ਆ ਕੇ ਬੋਲਦੇ ਕਿਉਂ ਨਹੀਂ? ਇਹਨਾਂ ਦੇ ਲੀਡਰਾਂ ਨੂੰ ਪੁੱਛਿਆ ਜਾਂਦਾ। ਕੱਲ ਤੁਸੀਂ ਪੁੱਛਿਆ ਸੀ ਉਹਨਾਂ ਨੂੰ, ਮੀਤੀਅਰ ਨੂੰ।
ਹਾਂ, ਅਸੀਂ ਮੀਤ ਨੂੰ ਪੁੱਛਿਆ ਸੀਗਾ ਵੀ ਸੀਪੀ ਸ਼ਰਮਾ ਨੂੰ ਜੋ ਅ, ਨੌਕਰੀ ਨਹੀਂ ਮਿਲੀ, ਉਹਨਾਂ ਨੇ ਆਪਣੀ ਭੈਣ ਬਣਾ ਕੇ ਉਤਾਰਿਆ ਸੀਗਾ। ਉਹ ਕਹਿੰਦੇ ਵੀ ਉਹਨਾਂ ਦਾ ਕਿਉ- ਜੋ ਕੋਰਟ 'ਚ ਕੇਸ ਚੱਲ ਰਿਹਾ ਹੈਗਾ, ਅ, ਜੋ ਬਿਲਕੁਲ ਜੈਨੂਅਨ ਤਰੀਕੇ ਨਾਲ ਉਹਨਾਂ ਨੂੰ ਭਰਤੀ ਕੀਤਾ ਜਾਵੇਗਾ।
ਮੈਂ ਕਹਿੰਦੀ ਆ ਮੀਤ ਹੇਅਰ ਨੂੰ ਜਿਹਨੂੰ ਇੱਕ ਵਾਰੀ ਸਾਹਮਣੇ ਲਿਆਓ, ਮੇਰੇ ਸਾਹਮਣੇ ਲਿਆਓ, ਮੈਂ ਉਹਨਾਂ ਨੂੰ ਪੁੱਛੂੰਗੀ ਜਿਹੜਾ ਉਹਨਾਂ ਦਾ ਖੁਦ ਦਾ ਲਿਖਿਆ ਹੋਇਆ ਲੈਟਰ ਆ ਕੋਰਟ ਦੇ ਵਿੱਚ ਪੇਸ਼ ਕੀਤਾ ਦੋ ਹਜ਼ਾਰ ਬਾਈ ਨੂੰ ਮਈ 'ਚ ਵੀ ਇਹਨਾਂ ਦੀ ਭਰਤੀ ਰੱਦ ਕੀਤੀ ਜਾਵੇ। ਮਤਲਬ ਕਿੱਥੋਂ ਤੱਕ ਝੂਠ ਬੋਲੋਗੇ? ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਜਿਹੜਾ ਤੁਸੀਂ ਵਾਅਦਾ ਕੀਤਾ ਸੀ, ਅਸੀਂ ਤਾਂ ਪਹਿਲਾਂ ਹੀ ਪੀੜਤ ਸੀ, ਮੈਂ ਤਾਂ ਤੇਰਾਂ ਸਾਲ ਤੋਂ ਪਹਿਲਾਂ ਹੀ ਦੁਖੀ ਸੀ। ਦੋ ਸਾਲ ਇਹਨਾਂ ਨੇ ਵਾਅਦਾ ਕੀਤਾ ਸੀ ਜਦੋਂ ਸੱਤਾ ਵਿੱਚ ਨਹੀਂ ਆਏ ਸੀ ਵੀ ਤੁਹਾਡੀ ਭਰਤੀ ਕਰਾਂਗੇ। ਅਸੀਂ ਤਾਂ ਤੇਰਾਂ ਸਾਲ ਤੋਂ ਪਹਿਲਾਂ ਦੁਖੀ ਸੀ, ਪਹਿਲਾਂ ਉਹ ਸਰਕਾਰਾਂ ਦੁਖੀ ਸੀ, ਤੀਜੀ ਜਿਹੜੀ ਅਸੀਂ ਆਪਦੇ ਸਿਰ ਤੇ ਬਿਠਾ ਲਈ, ਇਹਨਾਂ ਤੋਂ ਅਸੀਂ ਹੋਰ ਦੁਖੀ ਹੋ ਗਏ। ਇਹਨਾਂ ਤੇ ਜਾ ਕੇ ਸਾਡੀ ਜੰਮੀ ਜੜ ਵੱਢਤੀ।
ਕੀ ਕਹਿਣਾ ਚਾਹੋਗੇ, ਜ- ਨਸ਼ਿਆਂ ਦੀ ਗੱਲ ਕੀਤੀ ਸੀ ਪੰਜਾਬ ਸਰਕਾਰ ਨੇ, ਕਿੰਨਾ ਕੁ ਨਸ਼ਾ ਬੰਦ ਹੈ? ਕਿਉਂਕਿ ਪਹਿਲਾਂ ਅ, ਕਾਂਗਰਸ ਸਰਕਾਰ ਸੀ, ਉਹਨਾਂ ਨੇ ਕਿਹਾ ਸੀ ਅ, ਵੀ ਇੱਕ ਹਫ਼ਤੇ 'ਚ ਨਸ਼ਾ ਖਤਮ ਕਰ ਦਾਂਗੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਆਈ, ਉਹਨਾਂ ਨੇ ਕਿਹਾ ਕਿ ਨਸ਼ਾ ਖਤਮ ਕਰ ਦਿੱਤਾ ਜਾਵੇਗਾ। ਸੁਣਨ ਚ ਆਇਆ ਕਿ ਤੁਹਾਡੇ ਹਸਬੰਡ ਦੀ ਡੈਥ ਵੀ ਨਸ਼- ਨਸ਼ਿਆਂ ਕਾਰਨ ਹੋਈ ਹੈ।
ਅ, ਸਰ ਦੇਖੋ, ਨਸ਼ਾ ਤਾਂ ਨਾ ਅੱਜ ਖਤਮ ਹੋਇਆ ਨਾ ਕੱਲ੍ਹ ਖਤਮ ਹੋਇਆ। ਦੇਖੋ, ਕੱਲ੍ਹ ਵੀ ਪਹਿਲਾਂ ਸਰਕਾਰਾਂ ਵੇਚਦੀਆਂ ਸੀ ਤੇ ਅੱਜ ਵੀ ਸਰਕਾਰਾਂ ਹੀ ਵੇਚ ਰਹੀਆਂ ਨੇ। ਮੈਂ ਤਾਂ ਦੇਖੋ ਬੇਰੁਜ਼ਗਾਰੀ ਵੀ ਝੱਲ ਰਹੀ ਹਾਂ ਤੇ ਨਸ਼ੇ ਦੀ ਮਾਰ ਵੀ ਝੱਲੀ ਆ, ਕਿਉਂਕਿ ਮੇਰਾ ਘਰ ਨਸ਼ੇ ਨਾਲ ਹੀ ਪੱਟਿਆ ਗਿਆ ਗਾ। ਜੇ ਅਸੀਂ ਸੇਖੋਂ ਸਾਹਿਬ ਨਾਲ ਅੱਜ ਇਕੱਠੇ ਹੋਏ ਹਾਂ ਜਾਂ ਅਸੀਂ ਸਾਰਿਆਂ ਨੇ ਜਾਂ ਮੈਂ ਉਹਨਾਂ ਦਾ ਸਮਰਥਨ ਕਰ ਰਹੀ ਹਾਂ ਅੱਜ, ਕਿਉਂ ਕਰ ਰਹੀ ਹਾਂ? ਕਿਉਂਕਿ ਇੱਕ ਸਿਸਟਮ ਤੇ ਗੱਲ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਸਿਸਟਮ ਤੇ ਸਿਸਟਮ ਸਾਡਾ ਬਿਲਕੁਲ ਵੀ ਜ਼ੀਰੋ ਆ। ਮੈਂ ਕਹਿੰਦੀ ਹਾਂ ਪੰਜਾਬ ਦਾ ਸਿਸਟਮ ਬਿਲਕੁਲ ਜ਼ੀਰੋ ਆ। ਸੇਖੋਂ ਸਾਹਿਬ ਇੱਕ ਸਿਸਟਮ ਤੇ ਗੱਲ ਕਰਦੇ ਨੇ, ਇੱਕ ਨਸ਼ਿਆਂ ਲਈ ਆਵਾਜ਼ ਚੱਕਦੇ ਨੇ। ਮੈਂ ਕਹਿੰਦੀ ਜਿੱਥੇ ਮੈਂ ਖੜ੍ਹੀ ਹਾਂ, ਮੇਰੀ ਤਰ੍ਹਾਂ ਕੋਈ ਭੈਣ ਪੰਜਾਬ ਦੀ ਕੋਈ ਧੀ ਭੈਣ ਹੋਰ ਨਾ ਆਵੇ।
ਉਸ ਤੋਂ ਬਾਅਦ ਕਦੇ ਸਰਕਾਰ ਬਣਨ ਤੋਂ ਬਾਅਦ ਕਦੇ ਕਿਸੇ ਮੰਤਰੀ ਨਾਲ ਜਾਂ ਹਰਪਾਲ ਚੀਮਾ ਹੋ ਗਏ, ਆਪਣੇ ਮਿਨਿਸਟਰ ਨੇ, ਫਾਈਨਾਂਸ ਮਿਨਿਸਟਰ ਨੇ, ਲੋਕਲ ਉਰੇ ਐਮ ਐਲ ਏ ਨਰਿੰਦਰ ਕੌਰ ਭਰਾਜ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਕਿਸੇ ਨਾਲ ਕੋਈ ਗੱਲਬਾਤ ਹੋਈ ਉਸ ਤੋਂ ਬਾਅਦ?
ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹਨਾਂ ਨਾਲ ਗੱਲ ਕਰਨੀ ਤਾਂ ਬਹੁਤ ਦੂਰ ਦੀ ਗੱਲ ਆ। ਇਹ ਤਾਂ ਜਦੋਂ ਕੋਈ ਮਾ- ਨੇੜੇ ਕੋਈ ਅ, ਕੇਜਰੀਵਾਲ ਜੀ ਆਨੇ ਆਉਣਾ ਹੋਵੇ ਤੇ ਪੰਜਾਬ ਵਿੱਚ ਆਪਣੇ ਇੱਥੇ ਕ- ਭਗਵੰਤ ਮਾਨ ਜੀ ਦਾ ਕੋਈ ਪ੍ਰੋਗਰਾਮ ਹੋਏ, ਪਹਿਲਾਂ ਚੱਕ ਕੇ ਮੈਨੂੰ ਥਾਣੇ 'ਚ ਬਿਠਾ ਦਿੰਦੇ ਨੇ। ਮਤਲਬ ਇਹ ਹੋਰ ਵੀ ਬੇ- ਜਿੱਥੇ ਜਾਂਦੀਆਂ ਨੇ, ਮੇਰੇ ਨਾਲ ਕੀ ਆ? ਇਹਨਾਂ ਨੇ ਕੋਈ ਨਹੀਂ ਮਿਲਿਆ। ਸ- ਹਰਜੋਤ ਬੈਂਸ ਕਹਿ ਦਿੰਦਾ ਵੀ ਮੈਨੂੰ ਤਾਂ ਕੁਛ ਨਹੀਂ ਹੈਗਾ। ਮੈਂ ਕਹਿੰਦੀ, ਉਹ ਕਹਿੰਦੇ ਧਰਨਿਆਂ 'ਚ ਮੈਨੂੰ ਅਲਰਜੀ ਆ। ਧਰਨਿਆਂ 'ਚੋਂ ਨਿਕਲੀ ਹੋਈ ਸਰਕਾਰ ਇੱਕ ਧਰਨਿਆਂ ਤੋਂ ਅਲਰਜੀ ਕਰ ਰਹੀ ਆ। ਤੇ ਜਦੋਂ ਮੀਤ ਉਹਨੂੰ ਕੇਜਰੀਵਾਲ ਨੂੰ ਚੱਕ ਕੇ ਜੇਲ੍ਹ 'ਚ ਪਾਇਆ ਸੀ, ਸਿੱਖਿਆ ਮੰਤਰੀ ਪਹੁੰਚ ਗਿਆ ਸੀ, ਸ਼ਰਮ ਨਹੀਂ ਆਈ ਵੀ ਤੇਰੇ ਅੱਠ ਮਹੀਨੇ ਸਿੱਖਿਆ ਮੰਤਰੀ ਬੱਚੇ ਬੇਰੁਜ਼ਗਾਰ ਅੱਠ ਮਹੀਨੇ ਤੋਂ ਤੇਰੇ ਮ- ਧਰਨਾ ਲਾਈ ਬੈਠੇ ਨੇ। ਸਿੱਖਿਆ ਮੰਤਰੀ ਦੇ ਪਿੰਡ ਅਨੰਦਪੁਰ ਸਾਹਿਬ ਉੱਤੇ ਧਰਨਾ ਲੱਗ ਰਿਹਾ ਸੀ ਅਠਾਰਾਂ ਸੌ ਅਠਵੰਜਾ, ਸੌਰੀ, ਗਿਆਰਾਂ ਸੌ ਅਠਵੰਜਾ ਦਾ, ਜਿਹੜੀ ਬਲਵਿੰਦਰ ਕੌਰ ਭੈਣ ਨੇ ਸੁਸਾਈਡ ਕੀਤਾ, ਉਹਨਾਂ ਧਰਨਾ ਲੱਗ ਰਿਹਾ ਸੀ ਵੀ ਤੁਸੀਂ ਉਹਨਾਂ ਨੂੰ ਤਾਂ ਮਿਲਦੇ ਨਹੀਂ। ਉਹ ਕੁੜੀਆਂ ਭੁੱਖ ਹੜਤਾਲ ਤੇ ਬੈਠੀਆਂ ਸੀ, ਮਰਨ ਵਰਤ ਤੇ, ਤੁਸੀਂ ਦਿੱਲੀ ਆ ਕੇ ਧਰਨੇ ਲਾਈ ਜਾਂਦੇ ਹੋ। ਫਿਰ ਉਹਨਾਂ ਨੂੰ ਸਵਾਦ ਆਇਆ ਨਾ ਜੋ ਦਿੱਲੀ ਦੀ ਪੁਲਿਸ ਨੇ ਚੱਕਿਆ ਉਹਨਾਂ ਨੂੰ। ਸਾਨੂੰ ਜਿਵੇਂ ਸਾਨੂੰ ਕੁੱਟਦੇ ਨੇ, ਸਾਡੇ ਸਿਰ ਤੋਂ ਚੁੰਨੀਆਂ ਲਾਹੁੰਦੇ ਨੇ ਕੁੜੀਆਂ ਦੇ, ਤੇ ਜਿਵੇਂ ਉਹਨਾਂ ਨੂੰ ਚੱਕਿਆ, ਮੈਂ ਸਾਨੂੰ ਤਾਂ ਬਹੁਤ ਖੁਸ਼ੀ ਹੋਈ, ਕਿਉਂਕਿ ਉਹਨਾਂ ਨੂੰ ਪਤਾ ਤਾਂ ਲੱਗਿਆ ਵੀ ਕੀ ਹੁੰਦਾ ਗਾ ਜਦੋਂ ਕਿਸੇ ਬੇਗੁਨਾਹ ਨਾਲ ਕਰਦੇ ਤੁਸੀਂ।
ਕਿ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਹੁਣ ਸੇਖੋਂ ਸਾਹਿਬ ਨਾਲ ਤੁਸੀਂ ਜੁੜੇ ਹੋਗੇ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ, ਪਿੰਡਾਂ ਜਾਂਦੇ ਹੋ, ਸ਼ਹਿਰਾਂ ਜਾਂਦੇ ਹੋ?
ਬਾਈ ਜੀ, ਬਹੁਤ ਪੋਜ਼ੀਟਿਵ ਰਿਜ਼ਲਟ ਆ ਸਾਨੂੰ, ਹੈ ਨਾ, ਅਤੇ ਸਾਨੂੰ ਖੁਸ਼ੀ ਵੀ ਹੁੰਦੀ ਆ ਕਿ ਲੋਕ ਇੱਕ ਆਜ਼ਾਦ ਉਮੀਦਵਾਰ ਜਿਹੜਾ ਅਸੀਂ ਇੱਕ ਆਵਾਜ਼ ਚੱਕੀ ਹੈ ਸੇਖੋਂ ਸਾਹਿਬ ਨਾਲ, ਵੀ ਲੋਕਾਂ ਦੀ ਵੀ ਖੁਦ ਦੀ ਵੀ ਆਵਾਜ਼ ਹੋਈ ਆ। ਅੱਜ ਦਾਣਾ ਮੰਡੀ 'ਚ ਪ੍ਰੋਗਰਾਮ ਸੀ, ਉੱਥੇ ਵੀ ਲੋਕਾਂ ਦੀ ਇੱਕ ਆਵਾਜ਼ ਸੀ, ਜੋ ਇਹਨਾਂ ਦੀ ਵਰਡਿੰਗ ਸੀ, ਜੋ ਬੋਲਦੇ ਸੀ, ਉੱਥੇ ਵੀ ਲੋਕਾਂ ਦੀ ਉਹੀ ਆਵਾਜ਼ ਸੀ ਵੀ ਸਿਸਟਮ 'ਤੇ ਕੰ- ਕੰਮ ਹੋਣਾ ਚਾਹੀਦਾ ਗਾ। ਜਿਹੜੀ ਬੇਰੁਜ਼ਗਾਰੀਆਂ ਨੇ, ਜਿਵੇਂ ਕਿ ਆ ਨਰੇਗਾ ਵਾਲੇ ਨੇ, ਮਿਡ ਡਾ ਮੀਲ ਵਾਲੇ ਨੇ, ਸਭ ਤੋਂ ਵੱਡੀ ਜੇ ਆਪਾਂ ਰੁਜ਼ਗਾਰ ਦੀ ਗੱਲ ਕਰ ਰਹੇ ਹਾਂ, ਰੁਜ਼ਗਾਰ ਦੇਵਾਂਗੇ ਕਿਹਨੂੰ ਜਦੋਂ ਸਾਡੀ ਜਵਾਨੀ ਸਾਰੀ ਖਤਮ ਹੋ ਜੂਗੀ? ਰੁਜ਼ਗਾਰ ਤਾਂ ਉਹਨਾਂ ਨੂੰ ਮਿਲੂਗਾ ਨਾ, ਜਵਾਨੀ ਤਾਂ ਸਾਡੀ ਨਸ਼ਿਆਂ 'ਚ ਰੋੜ ਰੱਖੀ ਇਹਨਾਂ ਨੇ। ਅਤੇ ਸਿਸਟਮ 'ਤੇ ਕੰਮ ਚੱਲੂਗਾ ਅਤੇ ਸਰ ਸਿਸਟਮ ਲਈ ਖੜ੍ਹੇ ਹੋਏ ਹਾਂ ਅਤੇ ਇਸ ਕਰਕੇ ਬੋਲੇ ਹਾਂ ਅਤੇ ਲੋਕਾਂ ਦੀ ਆਵਾਜ਼ ਵੀ, ਲੋਕਾਂ ਦਾ ਪਿਆਰ ਵੀ ਆ, ਅਤੇ ਲੱਗਦਾ ਵੀ ਆ ਆਉਣ ਵਾਲੇ ਟਾਈਮ 'ਚ ਪਰਮਾਤਮਾ ਸਾਡਾ ਸਾਥ ਦੇਵੇ, ਆਪਾਂ ਨਵੇਂ ਇੱਕ ਪੰਜਾਬ ਨੂੰ ਸਿਰਜਾਂਗੇ ਚੰਗੇ ਰਾਹ 'ਤੇ।
ਜੀ, ਇਸ ਤਰ੍ਹਾਂ ਸਾਡੇ ਨਾਲ ਸੀਪੀ ਸ਼ਰਮਾ ਜੀ, ਜਿਸ ਨੂੰ ਕਿ ਭਗਵੰਤ ਮਾਨ ਜੀ ਨੇ ਆਪਣੀ ਭੈਣ ਬਣਾ ਕੇ ਤੇ ਕੋ ਕੇਜਰੀਵਾਲ ਨੇ ਆਪਣੀ ਭੈਣ ਬਣਾ ਕੇ ਟੈਂਕੀ ਤੋਂ ਉਤਾਰਿਆ ਸੀ ਤੇ ਤੇ ਇਹਨਾਂ ਨਾਲ ਭਰੋਸਾ, ਇਹਨਾਂ ਨੂੰ ਇੱਕ ਵਾਅਦਾ ਕਰਿਆ ਸੀ ਕਿ ਸਾਡੀ ਸਰਕਾਰ ਬਣਨ ਤੋਂ ਬਾਅਦ ਜੋ ਵੀ ਤੁਹਾਡੇ ਮਸਲੇ ਨੇ ਉਹ ਹੱਲ ਕਰ ਦਿੱਤੇ ਜਾਣਗੇ, ਲੇਕਿਨ ਉਸ ਤੋਂ ਬਾਅਦ ਇਹਨਾਂ ਨਾਲ ਉਹਨਾਂ ਨੇ ਗੱਲਬਾਤ ਵੀ ਨਹੀਂ ਕੀਤੀ, ਨਾ ਇਹਨਾਂ ਨੂੰ ਮਿਲਣਾ ਮੁਨਾਸਿਬ ਸੀ ਸਮਝਿਆ ਤੇ ਜਦੋਂ ਵੀ ਕਿਤੇ ਅ, ਕੋਈ ਇਹਨਾਂ ਦੀ ਮ- ਰੈ- ਰੈਲੀ ਹੁੰਦੀ ਸੀ ਤਾਂ ਇਹਨਾਂ ਨੂੰ ਚੱਕ ਕੇ ਥਾਣੇ ਅੰਦਰ ਅ, ਜੋ ਹੈ ਬੰਦ ਕਰ ਦਿੱਤਾ ਜਾਂਦਾ ਸੀਗਾ। ਸਾਡੇ ਨਾਲ ਹਾਕਮ ਸਿੰਘ ਜੀ ਵੀ ਮੌਜੂਦ ਨੇ, ਜਿਨ੍ਹਾਂ ਨੇ ਕਿ ਆਪਣਾ ਅੱਜ ਜੋ ਸਮਰਥਨ ਸੀਗਾ ਅ, ਚੋਣ ਜਦੋਂ ਚੋਣ ਅ, ਪੱਤਰ ਦਾਖਲ ਕਰਨਾ ਸੀ ਤਾਂ ਬਲਵਿੰਦਰ ਸਿੰਘ ਸੇਖੋਂ ਨੂੰ ਦੇ ਦਿੱਤਾ ਸੀਗਾ। ਅੱਜ ਉਹਨਾਂ ਦੇ ਸਮਰਥਨ ਵਿੱਚ ਅੱਜ ਇਹਨਾਂ ਨੇ ਇੱਥੇ ਚੋਣ ਮੈਨੀਫੈਸਟੋ ਜਾਰੀ ਕੀਤਾ ਹੈ। ਅ, ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਜੋ ਚੋਣੀ ਮੈਨੀਫੈਸਟੋ ਸੀਗਾ, ਕੀ ਕੀ ਮੇਨ ਮੁੱਦੇ ਰਹੇ ਜੀ?
ਦੇਖੋ, ਅ, ਮੁੱਦੇ ਤਾਂ ਸੈਂਕੜੇ ਨੇ ਛੋਟੇ ਵੀਰ, ਇਸ ਲਾਈਨ ਦੇ ਵਿੱਚ ਹਰ ਬੰਦਾ ਇੱਕ ਮੁੱਦਾ ਹੈ ਪੰਜਾਬ ਦਾ। ਅ, ਤੁਸੀਂ ਅ, ਇੱਕ ਇਹ ਸ਼ਬਦ ਮੇਰੇ ਹਿਸਾਬ ਨਾਲ ਕੈਂਡੀਡੇਟਾਂ ਨੂੰ ਨਾ ਪੁੱਛਿਆ ਕਰੋ। ਕੈਂਡੀਡੇਟਾਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਜਿੰਨੀ ਪਬਲਿਕ ਬੈਠੀ ਹੈ, ਜਿੰਨੀ ਤੋਂ ਵੋਟਾਂ ਮੰਗ ਰਹੇ ਹੈ, ਉਹ ਸਾਰੇ ਮੁੱਦੇ ਹੀ ਨੇ। ਸਰਕਾਰਾਂ ਵੀ ਝੂਠ ਤਫਾਨ ਬੋਲਦੀਆਂ ਨੇ, ਉੱਥੋਂ ਤੱਕ ਸਹੀ ਹੈ, ਪਰ ਧੀਆਂ ਭੈਣਾਂ ਦੀਆਂ ਭਾਵਨਾਵਾਂ ਨਾਲ ਖੇਡ ਜਾਣਾ, ਉਹਨਾਂ ਨੂੰ ਵਰਗਲਾ ਕੇ ਉਹਨਾਂ ਤੋਂ ਵੋਟਾਂ ਲੈਣੀਆਂ, ਇਮੋਸ਼ਨਲ ਕਰਕੇ ਅ, ਜਿਹੜਾ ਯਾਰ ਇਸ ਧਰਤੀ ਦਾ ਖੂਬਸੂਰਤ ਫੁੱਲ ਹੈ ਇਹ, ਸਭ ਤੋਂ ਅ, ਵੱਡੀ ਤੇ ਕੋਮਲ ਭਾਵਨਾ ਵਾਲੀ ਇਹ ਅ, ਜਾਤ ਹੈ। ਔਰਤ ਜਾਤ ਨੂੰ ਵੀ ਇਹ ਕਹਿ ਕੇ ਵੀ ਤੁਹਾਨੂੰ ਹਰ ਮਹੀਨੇ ਇੱਕ ਹਜ਼ਾਰ ਰੁਪਇਆ ਅ, ਤੁਹਾਡੇ ਖਾਤਿਆਂ ਦੇ ਵਿੱਚ ਆ ਆ ਜਾਊਗਾ, ਪੱਚੀ ਮਹੀਨੇ ਹੋ ਗਏ, ਕਿੱਥੇ ਖੜ੍ਹੀ ਹੈ ਸਰਕਾਰ ਤੇ ਕਿੱਥੇ ਖੜ੍ਹੇ ਉਹਨਾਂ ਦੇ ਵਾਅਦੇ? ਇਹਨਾਂ ਗ- ਇਹ ਮੁੱਦੇ ਹੈ। ਇਸ ਇਹ ਅਸੀਂ ਸੱਚ ਦੇ ਰਾਹੀ ਹਾਂ, ਅਸੀਂ ਸੱਚ ਦੀ ਗੱਲ ਕਰਨਾ ਚਾਹੁੰਦੇ ਹਾਂ। ਇਹ ਸੱਚ ਦਾ ਕਾਫਲਾ ਹੈ। ਇਸੇ ਗੱਲ ਕਰਕੇ ਮੈਂ ਜਿਹੜੇ ਮੈਂ ਕਾਗਜ਼ ਹੈ ਉਹ ਵਾਪਸ ਨਹੀਂ ਲਏ, ਸਮਰਥਨ ਹੈ। ਅਸੀਂ ਜੇ ਆਪਸ ਦੇ ਵਿੱਚ ਚੰਗੀ ਸੋਚ ਵਾਲੇ, ਇੱਕ ਸੋਚ ਵਾਲੇ, ਇੱਕ ਮਿਸ਼ਨ ਵਾਲੇ ਬੰਦੇ ਵੀ ਇਕੱਠੇ ਹੋ ਕੇ ਨਹੀਂ ਤੁਰ ਸਕਦੇ, ਤਾਂ ਅਸੀਂ ਪਬਲਿਕ ਨੂੰ ਕਿਵੇਂ ਕਹਿ ਸਕਦੇ ਹਾਂ ਵੀ ਤੁਸੀਂ ਇਕੱਠੇ ਹੋ ਕੇ ਵੋਟਾਂ ਕਰੋ ਸਾਨੂੰ?
ਸਰ, ਮਾਨ ਸਾਹਿਬ ਨਾਲ ਮਾਨ ਸਾਹਿਬ ਨੇ ਤੁਹਾਡੇ ਨਾਲ ਕੰਮ ਕੀਤਾ ਹੋਇਆ ਹੈਗਾ, ਕਿ ਦੁਬਾਰਾ ਕਦੇ ਗੱਲ ਹੋਈ ਕਿਸੇ ਮੁੱਦੇ ਤੇ ਉਹਨਾਂ ਬਾਰੇ, ਉਹਨਾਂ ਨਾਲ ਵੀ ਕੋਈ ਸਮਝਾਉਣ 'ਚ?
ਨਹੀਂ, ਹੁਣ ਹੁਣ ਉਹਨਾਂ ਦੇ ਨਾਲ ਵਿੱਚੋਂ ਤੁਹਾਨੂੰ ਵੀ ਪਤਾ ਉਹ ਵੱਡੀਆਂ ਜ਼ਿੰਮੇਵਾਰੀਆਂ ਤੇ ਨੇ ਉਹਨਾਂ ਦੇ ਅ, ਅ, ਬਹੁਤ ਵੱਡੇ ਵੱਡੇ ਮਸਲੇ ਹੈ ਨਾ, ਸਰਕਾਰਾਂ ਦੇ ਵਿੱਚ ਬੜਾ ਕੁਝ ਹੁੰਦਾ ਹੈ। ਹੁਣ ਇਹਨਾਂ ਦਿਨਾਂ ਦੇ ਵਿੱਚ ਤਾਂ ਮੇਰੀ ਕੋਈ ਉਹਨਾਂ ਨਾਲ ਕੋਈ ਗੱਲਬਾਤ ਇਸ ਵਿਸ਼ੇ ਤੇ ਨਹੀਂ ਹੋ ਸਕਦੀ ਰਾ- ਰਾਜਨੀਤਿਕ ਤੌਰ ਤੇ।
ਲੋਕਾਂ ਨੂੰ ਕੀ ਅੱਜ ਦਾ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਦਾ ਮੈਸੇਜ ਦੇਵਾਂਗੇ ਵੀ ਨਵੀਂ ਸੋਚ, ਆਜ਼ਾਦ ਸ- ਉਮੀਦਵਾਰਾਂ ਦੀ ਆਜ਼ਾਦ ਸੋਚ ਦੇ ਬੰਦੇ ਉਤਰੇ ਹੈ। ਸੰਗਰੂਰ ਤੋਂ ਬ- ਬਲਵਿੰਦਰ ਸਿੰਘ ਸੇਖੋਂ ਹੈ। ਅਸੀਂ ਸਾਰੇ ਰਲ ਕੇ ਚਾਰ ਤਰੀਕ ਤੋਂ ਬਾਅਦ ਪੰਜਾਬ ਦਾ ਇੱਕ ਬਹੁਤ ਵੱਡਾ ਅਮ, ਇਕੱਠ, ਬਹੁਤ ਬੁੱਧੀਜੀਵੀ ਲੋਕਾਂ ਦਾ, ਅਫਸਰ ਲੋਕਾਂ ਦਾ, ਬਿਊਰੋਕਰੇਟਾਂ ਦਾ ਅ, ਤੇ ਅ, ਪੰਜਾਬ ਹਿਤੈਸ਼ੀਆਂ ਦਾ ਇਕੱਠ ਕਰਕੇ ਇੱਕ ਬਹੁਤ ਵੱਡਾ ਪਲੇਟਫਾਰਮ ਖੜ੍ਹਾ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ ਤੇ ਮੈਂ ਚਾਹੂੰਗਾ ਕਿ ਮੀਡੀਆ ਦਾ ਤੁਹਾਡਾ thanks ਹੈ, ਧੰਨਵਾਦ ਹੈ ਤੇ ਅੱਗੋਂ ਵਾਸਤੇ ਵੀ ਤੁਹਾਡਾ ਸਹਿਯੋਗ ਹੈ, ਇਸੇ ਤਰ੍ਹਾਂ ਅਸੀਂ ਚਾਹੁੰਦੇ ਰਵਾਂਗੇ। ਬਹੁਤ ਬਹੁਤ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਗਾ ਕਿ ਭਗਵੰਤ ਮਾਨ ਦੇ ਭਗਵੰਤ ਮਾਨ ਸਾਹਿਬ ਨੇ ਇਹਨਾਂ ਦੇ ਨਾਲ ਕੰਮ ਕੀਤਾ ਹੋਇਆ ਹੈ, ਲੇਕਿਨ ਜੋ ਅੱਜ ਕੱਲ੍ਹ ਹੈ ਉਹ ਉੱਚੇ ਜੋੜਾਂ 'ਤੇ ਹਨ, ਤਾਂ ਉਹਨਾਂ ਦੇ ਨਾਲ ਅੱਜ ਕੋਈ ਇਹਨਾਂ ਦੀ ਹੁਣ ਗੁਲ- ਗੱਲਬਾਤ ਨਹੀਂ ਹੋ ਪਾਈ। ਤਾਂ ਆਜ਼ਾਦ ਉਮੀਦਵਾਰਾਂ ਨੂੰ ਇਸ ਵਾਰ ਚੋਣ ਅਖਾੜੇ ਵਿੱਚ ਉਤਾਰਿਆ ਗਿਆ ਹੈ ਤੇ ਇਹਨਾਂ ਦੀ ਬੇਨਤੀ ਆਮ ਲੋਕਾਂ ਨੂੰ ਕਿ ਬਲਵਿੰਦਰ ਸਿੰਘ ਸੇਖੋਂ ਜੋ ਕਿ ਆਜ਼ਾਦ ਉਮੀਦਵਾਰ ਚੋਣ ਲੜ ਰਹੇ ਹਨ, ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਬਣਾਇਆ ਜਾਵੇ। ਸੰਗਰੂਰ ਤੋਂ ਗੁਰਵਿੰਦਰ ਸਿੰਘ।